ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵੱਡੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਵੀਡੀਓ ਐਂਡ ਤੇ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਸਤਿ ਸ੍ਰੀ ਅਕਾਲ ਵੀਰੇ।
ਹੋਰ
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਰਾ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ।
ਨਾਂ ਦੱਸੀ ਵੀਰੇ ਆਪਣਾ।
ਨਾਂ ਭੋਲਾ।
ਪਿੰਡ?
ਕਮਲਪੁਰਾ।
ਜ਼ਿਲ੍ਹਾ ਵੀਰੇ?
ਅੰਮ੍ਰਿਤਸਰ।
ਫੋਨ ਨੰਬਰ ਜੀ?
7508624177।
ਤਾਂ ਵੀਰੇ ਝੋਟੀਆਂ ਵੱਡੀਆਂ ਆ ਗਈਆਂ ਕੋਲੇ, ਚੰਗੇ ਰਿਕਾਰਡ ਵਾਲੀਆਂ ਅੱਜ।
ਆਹ ਚੰਗੇ ਰਿਕਾਰਡ ਵਾਲੀ ਮੱਝ ਆ, ਇਹ ਥੱਲੇ ਦੁੱਧ ਹੈਗਾ ਹੁਣ 16 ਕਿਲੋ।
ਅੱਛਾ ਜੀ।
ਹਾਂਜੀ, ਚੋ ਕੇ ਖੜਨ ਪਾ ਦੋ ਡੰਗ।
16 ਕਿਲੋ ਦੁੱਧ ਆ।
ਮੈਂ ਲੀਟਰ ਮਾਰ ਕੇ। ਇਹ ਵਪਾਰੀਆਂ ਦਾ ਦੁੱਧ ਨਹੀਂ, ਲੀਟਰ ਮਾਰ ਕੇ ਦੁੱਧ ਕੰਡੇ ਵਾਲਾ।
ਠੀਕ ਹੈ ਜੀ। ਹਾਂਜੀ, ਕੰਡੇ ਵਾਲਾ ਹਨਾ? ਤਾਂ 16 ਲੀਟਰ ਦੁੱਧ ਆ ਗਿਆ, ਵੱਡੀ ਝੋਟੀ ਆ। ਬੱਚਾ ਕੀ ਪਾਇਆ ਨੇ ਵੀਰੇ?
ਕੱਟੀ।
ਕੱਟੀ ਆ ਗਈ ਆ। ਤੇ ਵੇਖੋ ਵੀਰੇ, ਹਵਾਨੇ ਦੇ ਨਾੜਾਂ ਨੂੜਾਂ ਚੈੱਕ ਕਰ ਲਓ, ਵੇਥ ਵੇਥ ਤੇ ਥਣ ਆ ਗਿਆ ਤੇ ਨੋਕ ਵਾਲਾ ਥਣ, ਵੱਡੀ ਝੋਟੀ ਆ, ਪਲੀ ਜੁੜੀ ਆ। ਤੇ ਖੋਲ ਵੀਰੇ, ਤੋਰਾ ਵਿਖਾਈਏ ਇਹਦਾ।
ਹਾਂ ਠੀਕ ਕਰ ਓਏ।
ਤੋਰ। ਤੇ ਵੇਖੋ ਵੀਰੇ, ਤੋਰਾ ਚੈੱਕ ਕਰ ਲਿਓ ਤੇ ਲੇਵੇ ਤੋਂ ਅੰਦਾਜ਼ਾ ਲਾ ਲਓ ਕਿ ਕਿੰਨਾ ਦੁੱਧ ਭਰੂ। ਹੁਣ ਕਿੰਨਾ ਮੌਜੂਦ ਦੁੱਧ ਆ ਵੀਰੇ ਦੇ ਥੱਲੇ?
16 ਕਿਲੋ।
16 ਲੀਟਰ ਹੈ।
ਚੋ ਕੇ ਲੀਟਰ ਮਾਰ ਕੇ।
ਠੀਕ ਹੈ ਵੀਰੇ, ਠੀਕ ਹੈ।
ਹੁਣ ਇਹ ਕੋਈ ਬੰਦਾ ਆ ਜੇ ਪਰ ਤਿੰਨ ਡੰਗ ਚੋਵੇ।
ਤਾਂ ਵੇਖੋ ਵੀਰੇ, ਵੱਡੀ ਝੋਟੀ ਆ, ਵੀਰਾ ਕਹਿੰਦਾ ਤਿੰਨ ਡੰਗ ਚੋ ਲਿਓ, 16 17 ਲੀਟਰ ਦੇ ਕਰੀਬ ਆ, 16 ਲੀਟਰ ਮੌਜੂਦ ਆ। ਹਵਾਨੇ ਦੇ ਨਾੜਾਂ ਨੂੜਾਂ ਚੈੱਕ ਕਰ ਲਓ ਤੇ ਥਣ ਦੀ ਕੁਆਲਿਟੀ ਤੇ ਪਲ ਜੁੜ। ਬੰਦ ਵੀਰੇ, ਬੰਦ
ਬਹੁਤ ਗਾੜੀ ਬੰਨ ਗਈ।
ਆ ਉੱਥੇ ਬੰਦ
ਇਹਨਾਂ ਮਈਆਂ ਨੂੰ ਤਿੰਨ ਦੰਗਾਂ ਤੁਸੀਂ।
ਬੰਦ ਬੰਦ। ਤਾਂ ਮੁੱਲ ਇਹਦਾ ਵੀਰੇ?
ਮੁੱਲ ਦਾ ਕਰਨਾ ਵੀਰ ਜੀ ਫੋਨ ਤੇ।
ਫੋਨ ਤੇ ਹੋਊਗਾ। ਠੀਕ ਆ, ਆ ਜਾਓ ਦੂਜੇ ਨੰਬਰ ਤੇ। ਹਾਂ ਵੀਰੇ, ਇਹਦੇ ਬਾਰੇ ਦੱਸੀ।
ਇਹ ਤਾਂ ਬਿਲਕੁਲ ਮੁਫਤੀ।
ਸੂਈ ਹੋਈ ਆ?
ਸੂਈ ਆ, ਬੱਚਾ ਪੂਰਾ।
ਦੁੱਧ ਕਿੰਨਾ ਹੈ?
ਦੁੱਧ 9 ਕਿਲੋ।
9 ਲੀਟਰ। ਬੱਚਾ ਕੀ ਪਾਇਆ ਇਹਨੇ?
ਬੱਚਾ ਪੂਰਾ।
ਕੱਟਾ ਗਿਆ। ਤਾਂ ਵੇਖੋ ਵੀਰੇ, ਬੂਰਾ ਬੱਚਾ ਆ ਗਿਆ, ਸੂਈ ਆ, 9 ਲੀਟਰ ਦੁੱਧ ਆ।
ਉਹ ਥਣ ਮਾੜਾ ਵਿੰਗਾ ਜਿਹਾ ਕਰਦੀ, ਕੋਈ ਆਖੇ ਨਾ ਬਾਈ ਆ।
ਠੀਕ ਹੈ ਜੀ, ਬੰਦ ਦਿਓ ਜੀ, ਬੰਦ। ਇਹਦਾ ਮੁੱਲ ਵੀਰੇ?
ਇਹ 75,000 ਦੀ ਦੇਣੀ ਆ।
ਹਾਂਜੀ, ਛੋੜ ਛੱਪਾ ਹੋ ਜੂ?
75,000 ਦੀ ਦੇਣੀ ਆ। ਛੋੜ ਛੱਪਾ 100 ਰੁਪਈਆ ਵੀ ਨਹੀਂ।
ਪੂਰੇ 75 ਦੀ?
75 ਦੀ ਦੇਣੀ ਆ।
ਚੱਲ ਠੀਕ ਹੈ, ਠੀਕ ਹੈ, ਜਾ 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 ਜਾ। ਤੀਜੇ ਨੰਬਰ ਤੇ ਆ ਗਈ। ਸੂਈ ਹੈ ਇਹ ਵੀ?
ਇਹ ਵੀ ਸੂਈ।
ਬੱਚਾ ਕੀ ਪਾਇਆ ਇਹਨੇ?
ਦੁੱਧ 9 ਕਿਲੋ। 10,000 ਕਿਲੋ ਦੁੱਧ ਆ।
ਬੱਚਾ ਕਿਹੜਾ ਹੈਗਾ? ਕੱਟਾ?
ਬੱਚਾ ਵੀ ਕੱਟਾ।
ਚਲੋ ਠੀਕ ਹੈ, ਤੋਰ ਦੇ, ਤੋਰ ਦੇ। ਵੇਖੋ ਵੀਰੇ, ਚੰਗੀ ਝੋਟੀ ਆ ਵੀਰੇ ਕੋਲੇ, ਇਹ ਵੀ ਸੂਈ ਆ, ਤਾਂ ਥਣ ਭਾਂਡੇ ਵਾਲੀਆਂ ਨੇ। ਲੈ ਜਾਓ ਜੀ, ਬਹੁਤ ਚੰਗੀ ਝੋਟੀ ਆ ਜੀ। ਬੰਦੇ ਵੀਰੇ, ਬੰਦੇ। ਜਾਂਦੇ ਜਾਂਦੇ ਜਾਂਦੇ।
ਲਓ ਮੈਂ ਬਣਾ।
ਤੇ ਇਹਦਾ ਮੁੱਲ ਵੀਰ?
ਇਹ ਵੀਰ ਜੀ 85,000 ਦੀ ਦੇਣੀ ਆ।
ਹਾਂ ਨਾ।
ਇੱਕ ਤੁੱਕਾ ਵੀ ਨਹੀਂ ਛੱਡਣਾ।
ਕੀ ਬਾਤ ਹੈ। ਹਾਂ, ਭੋਡੀ ਹੈ ਮੀਣੀ ਜੀ ਹੈਗੀ ਹਨਾ। ਇਹ ਵੀ ਸੂਈ ਆ ਜੀ?
ਇਹ ਵੀ ਸੂਈ।
ਬੱਚਾ ਕੀ ਪਾਇਆ ਇਹਨੇ?
ਕਟਾ।
ਕੱਟਾ ਗਿਆ। ਠੀਕ ਹੈ। ਕਿੰਨੇ ਕੁ ਦਿਨਾਂ ਦੀ ਸੂਈ ਵੀਰ?
ਇਹ 4 ਦਿਨ ਹੋ ਗਏ।
4 ਦਿਨ। ਦੁੱਧ ਕਿੰਨਾ ਸੀ?
ਦੁੱਧ 8-9 ਕਿਲੋ ਬੋਲਾ ਹੀ ਆ।
8-9 ਕਿਲੋ ਬੋਲਾ। ਠੀਕ ਹੈ, ਜਾਣਦੇ। ਬੱਚਾ ਦਾ ਕਿਹੜਾ ਹੈਗਾ ਵੀਰੇ?
ਬੱਚਾ ਉਹ ਪਰਲੇ ਬੰਨੇ ਬੱਚੇ।
ਉਹ ਪਰਲੀ ਸਾਈਡ ਬੱਚਾ। ਠੀਕ ਹੈ ਜੀ। ਤਾਂ ਮੁੱਲ ਇਹਦਾ ਜੀ?
ਇਹ 75,000 ਦੀ ਦੇਣੀ ਆ।
ਇਹ ਹਾਂ ਨਾ 75 ਦੀ। ਠੀਕ ਹੈ, ਫਿਕਸ ਰੇਟ ਹੈ, ਕੋਈ ਛੋਟ ਛੱਪਾ ਨਹੀਂ ਹਨਾ।
ਨਾ ਨਾ।
ਬਾਕੀ ਕੋਈ ਵੀਰਾ ਦੂਰੋਂ ਚੱਲ ਗਿਆ ਉਹ ਕਰ ਦਿਓ ਮਾਨਤਾਨ ਹਨਾ। ਤਾਂ ਵੇਖੋ ਵੀਰੇ, ਇਹਦਾ ਬੱਚਾ ਜੋ ਕੱਟਾ ਜੀ।
ਹਾਂ ਕੱਟਾ ਕੱਟਾ।
ਠੀਕ ਹੈ, ਚਾਰ ਚਾਰ ਝੋਟੀਆਂ ਆ ਗਈਆਂ ਹਨਾ।
ਆ ਵੱਡੀ ਨਹੀਂ ਬਣਾ।
ਬਿਲਕੁਲ। ਤਾਂ ਵੇਖੋ ਵੀਰੇ, ਉਹ ਚਾਰ ਝੋਟੀਆਂ ਵੀਰੇ ਕੋਲੇ, ਵੱਡੀ ਝੋਟੀ ਆ, ਤਾਜ਼ੀਆਂ ਸੂਈਆਂ ਨੇ, ਤਾਂ ਚੰਗੇ ਰਿਕਾਰਡ ਵਾਲੀਆਂ ਨੇ। ਬਾਕੀ ਚਵਾਈ ਕਰੋ, ਪਾਸ ਕਰੋ, ਵੇਚ ਆ ਕੇ ਖਰੀਦ ਕਰੋ, ਤੁਹਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਬਣਦੀ ਹੈ ਜੀ। ਬਾਕੀ ਬੇਨਤੀ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੋ ਤੁਹਾਨੂੰ ਵੀਰੇ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ।
ਇੱਕ ਨੰਬਰ ਦਾ
ਤਾਂ ਪਿੰਡ ਇੱਕ ਵਾਰੀ ਦੱਸੀ ਵੀਰੇ ਆਪਣਾ।
ਕੰਮ ਦਾ ਇੱਕ ਨੰਬਰ ਦਾ ਉਹ ਹੋਰ ਲਿਖਾ ਇਹਨੂੰ।
ਪਿੰਡ ਕਮਲਪੁਰਾ ਨਾਂ। ਹਾਂਜੀ, ਉਹ ਸਕਰੀਨ ਤੇ ਦੇ ਦਾਂਗੇ।
ਹੈਂ, ਪਿੰਡ ਕਾ
ਪਿੰਡ ਕਮਲਪੁਰਾ, ਨਾਂ ਦੱਸੀ ਆਪਣਾ ਯਾਰ।
ਨਾ ਬੋਲਾ।
ਪਿੰਡ, ਜ਼ਿਲ੍ਹਾ?
ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਆ ਆ ਮੈਂ ਬਣਾਈ।